ਲੱਗਦਾ ਹੈ ਕਿ ਇਹਨਾਂ ਦੇ ਵਿੱਚ ਆਪਸੀ ਜੋ ਹੈ ਤਣਾਅ ਹੈ ਡਿਫੈਂਸ ਦਾ ਤੇ ਸਿਵਲੀਅਨ ਦਾ। ਜੋ ਇਹਨਾਂ ਦਾ ਸਮਝੌਤੇ ਦੀ ਗੱਲ ਛਿ- ਛਿੜੀ, ਉਹਦੇ 'ਚ ਜ਼ਿਆਦਾ ਇਨਵੋਲਵਮੈਂਟ ਸ਼ਾਇਦ ਉਹਨੂੰ ਲੱਗੀ ਨਹੀਂ, ਚੀਫ ਆਫ ਆਰਮੀ ਸਟਾਫ ਨੂੰ ਤੇ ਡਿਫੈਂਸ ਨੂੰ। ਡਿਫੈਂਸ ਦਾ ਤਾਂ ਖੈਰ ਡੀਜੀਐਮਓ ਹੈ ਹੀ ਸੀ, ਚੀਫ ਆਫ ਆਰਮੀ ਸਟਾਫ ਨੂੰ ਨਹੀਂ ਲੱਗੀ ਇਹਦੇ ਵਿੱਚ ਕਿ ਮੇਰੀ ਹੇਠੀ ਹੋ ਰਹੀ ਹੈ, ਉਸ ਨੂੰ ਇਹ ਜਬ ਲੱਗਿਆ ਤੇ ਉਹਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਸ਼ਾਰਾ ਦੇ ਦਿੱਤਾ, ਭਾਈ ਤੁਸੀਂ ਹਾਲੇ ਚਾਲੂ ਰੱਖੋ। ਤੇ ਅ, ਜਦ ਕਿ ਪੂਰੀ ਸਿਵਲੀਅਨ ਚਾਹੁੰਦੇ ਸੀ ਕਿ ਇਹ ਨਾ ਹੋਵੇ। ਜਿਸ ਤਰ੍ਹਾਂ ਮਿਸਾਈਲਾਂ ਦੀ ਅ, ਵਰਸ਼ਾ ਹੋ ਰਹੀ ਸੀ, ਐਟ ਲੀਸਟ ਜੋ ਚਾਲੀ ਚਾਲੀ ਮਿਸਾਈਲ ਜੈਟ ਇਕੱਠੀਆਂ ਹੋਈਆਂ ਔਰ ਤਕਰੀਬਨ ਪੰਜਾਹ ਤੇ ਤਕਰੀਬਨ ਜੋ ਹੈ ਡਰੋਨ ਜੋ ਹੈ ਸਿੱਟ ਲਈਆਂ ਸੀਗੀਆਂ, ਤੇ ਉਹਦੇ ਇਵਜ਼ ਤੇ ਫਿਰ ਸਾਨੂੰ ਵੀ ਬਾਅਦ ਦੇ ਵਿੱਚ ਉਨ- ਉਹਨਾਂ ਦੇ ਪੰਜ ਹਵਾਈ ਅੱਡੇ, ਛੇ ਹਵਾਈ ਅੱਡੇ ਨੇਸਤੋ ਨਾਬੂਦ ਕਰਨੇ ਪਏ। ਉਹਨਾਂ ਨੂੰ ਜਦ ਦੇਖਿਆ ਕਿ ਸਾਡਾ ਤਾਂ ਸਾਰਾ ਕੁਝ ਤਬਾਹ ਹੋ ਰਿਹਾ ਹੈ, ਤਾਂ ਉਹਨਾਂ ਦੇ ਜੋ ਫੋਰਨ ਸਿਕਿਉਰਿਟੀ ਐਡਵਾਈਜ਼ਰ ਸੀ, ਉਹਨਾਂ ਨੇ ਸਾਡੇ ਐਡਵਾਈਜ਼ਰ ਨੂੰ ਰਿਕੁਐਸਟ ਕੀਤੀ ਕਿ ਗੱਲ ਕਰੋ। ਉਹਨਾਂ ਨੇ ਗੱਲ ਕੀਤੀ ਤਾਂ ਉਹਨਾਂ ਨੇ ਰਿਕੁਐਸਟ ਕੀਤੀ, ਭਾਈ ਤੁਸੀਂ ਜੰਗਬੰਦੀ ਕਰ ਲਓ, ਸਾਡਾ ਤਾਂ ਬਹੁਤ ਬੁਰਾ ਹਾਲ ਹੈ, ਪੈਸਾ ਸਾਡੇ ਕੋਲ ਹੈ ਨਹੀਂ, ਤੇਲ ਸਾਡੇ ਕੋਲ ਹੈ ਨਹੀਂ, ਮਿਊਨੀਸ਼ਨ ਸਾਡੇ ਕੋਲ ਹੈ ਨਹੀਂ, ਲੜਨ ਦੀ ਹਿੰਮਤ ਸਾਡੇ ਕੋਲ ਹੈ ਨਹੀਂ। ਪੈਸੇ ਲਈ ਆਈਐਮਐਫ ਨੂੰ, ਤੇ ਉਹਦੇ ਲਈ ਵੀ ਖਾਸ ਕਰਕੇ ਜਦ ਸਾਡੀ ਇੰਡੀਆ ਵੀ ਉਹਦੇ ਵਿੱਚ ਮੈਂਬਰ ਸੀ, ਤਾਂ ਉੱਥੇ ਜਿਹੜੀ ਹੈ ਐਕਸੈਪਟੈਂਸ ਇਹਨਾਂ ਦੀ ਕਰ ਲਈ ਗਈ ਇੱਕ ਬਿਲੀਅਨ ਡਾਲਰ ਦੀ, ਔਰ ਇਹ ਸ਼ਾਇਦ ਅੰਦਰੋਂ ਸ਼ਰਤ ਸੀ ਕਿ ਤੁਸੀਂ ਜੋ ਹੈ ਸਮਝੌਤਾ ਕਰੋਗੇ, ਸ਼ਾਂਤੀ ਕਰੋਗੇ, agreement ਕਰੋਗੇ।
Pro Punjab ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਭਾਰਤ pakistan ਦੇ ਵਿੱਚ ਤਣਾਅ ਦਾ ਮਾਹੌਲ ਲਗਾਤਾਰ ਬਣਿਆ ਹੋਇਆ ਸੀ, ਜਿਸ ਦੇ ਚੱਲਦਿਆਂ ਬੀਤੇ ਦਿਨੀ ਇੱਕ ਜੰਗਬੰਦੀ ਦੀ ਖਬਰ ਜਦੋਂ ਆਉਂਦੀ ਹੈ ਤਾਂ ਭਾਰਤ ਦੇ ਵਿੱਚ ਮਾਹੌਲ ਹੈ ਜਿਹੜਾ ਕਿ ਉਹ ਬਦਲ ਜਾਂਦਾ ਹੈ ਤੇ ਕੁਝ ਹੀ ਦੇਰ ਦੇ ਬਾਅਦ pakistan ਦੇ ਵੱਲੋਂ ਫਿਰ ਤੋਂ ਹਮਲਾ ਵਾ ਜਿਹੜਾ ਕਿ ਕਈ ਸ਼- ਥਾਵਾਂ ਦੇ ਉੱਤੇ ਕਰ ਦਿੱਤਾ ਜਾਂਦਾ ਹੈ, ਜਿਸ ਦੇ ਕਾਰਨ ਤਣਾਅ ਦਾ ਮਾਹੌਲ ਹੈ ਜਿਹੜਾ ਕਿ ਮੁੜ ਤੋਂ ਬਣ ਜਾਂਦਾ ਹੈ। ਤੇ ਇਸ ਦੇ ਲਈ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ retired colonel doctor D S Grewal ji, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ ਨਮਸਕਾਰ।
ਨਮਸਕਾਰ ਜੀ।
ਸਰ, ਕਿਵੇਂ ਵੇਖਦੇ ਹੋ ਜਿਹੜਾ ਕਿ ਪਹਿਲਾਂ ਤਾਂ ਅ, ਤਣਾਅ ਦਾ ਮਾਹੌਲ ਬਹੁਤ ਜ਼ਿਆਦਾ ਬਣਿਆ ਹੁੰਦਾ ਹੈ, ਜੰਗਬੰਦੀ ਦਾ ਐਲਾਨ ਹੁੰਦਾ ਹੈ, ਸਭ ਕੁਝ ਨਾਰਮਲ ਵਰਗਾ ਲੱਗਦਾ ਹੈ ਤੇ ਉਸ ਤੋਂ ਬਾਅਦ ਮੁੜ ਤੋਂ pakistan ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ?
ਤਣਾਅ ਤਾਂ ਖੈਰ ਬਹੁਤ ਵੱਡਾ ਹੋ ਗਿਆ ਸੀ, ਸਾਰੇ ਪੰਜਾਬ ਦੇ ਵਿੱਚ ਜ਼ਿਆਦਾ ਹੋ ਗਿਆ, ਜੰਮੂ ਕਸ਼ਮੀਰ 'ਚ ਤੇ ਰਾਜਸਥਾਨ ਦੇ ਵਿੱਚ ਤੇ ਅ, ਥੱਲੇ ਗੁਜਰਾਤ ਦੇ ਵਿੱਚ। ਜਿਸ ਤਰ੍ਹਾਂ ਮਿਸਾਈਲਾਂ ਦੀ ਅ, ਵਰਸ਼ਾ ਹੋ ਰਹੀ ਸੀ, ਐਟ ਲੀਸਟ ਜੋ ਚਾਲੀ ਚਾਲੀ ਮਿਸਾਈਲ ਜੈਟ ਇਕੱਠੀਆਂ ਹੋਈਆਂ ਔਰ ਤਕਰੀਬਨ ਪੰਜਾਹ ਤੇ ਤਕਰੀਬਨ ਜੋ ਹੈ ਡਰੋਨ ਜੋ ਹੈ ਸਿੱਟ ਲਈਆਂ ਸੀਗੀਆਂ, ਤੇ ਉਹਦੇ ਇਵਜ਼ ਤੇ ਫਿਰ ਸਾਨੂੰ ਵੀ ਬਾਅਦ ਦੇ ਵਿੱਚ ਉਨ- ਉਹਨਾਂ ਦੇ ਪੰਜ ਹਵਾਈ ਅੱਡੇ, ਛੇ ਹਵਾਈ ਅੱਡੇ ਨੇਸਤੋ ਨਾਬੂਦ ਕਰਨੇ ਪਏ। ਉਹਨਾਂ ਨੂੰ ਜਦ ਦੇਖਿਆ ਕਿ ਸਾਡਾ ਤਾਂ ਸਾਰਾ ਕੁਝ ਤਬਾਹ ਹੋ ਰਿਹਾ ਹੈ, ਤਾਂ ਉਹਨਾਂ ਦੇ ਜੋ ਫੋਰਨ ਸਿਕਿਉਰਿਟੀ ਐਡਵਾਈਜ਼ਰ ਸੀ, ਉਹਨਾਂ ਨੇ ਸਾਡੇ ਐਡਵਾਈਜ਼ਰ ਨੂੰ ਰਿਕੁਐਸਟ ਕੀਤੀ ਕਿ ਗੱਲ ਕਰੋ। ਉਹਨਾਂ ਨੇ ਗੱਲ ਕੀਤੀ ਤਾਂ ਉਹਨਾਂ ਨੇ ਰਿਕੁਐਸਟ ਕੀਤੀ, ਭਾਈ ਤੁਸੀਂ ਜੰਗਬੰਦੀ ਕਰ ਲਓ, ਸਾਡਾ ਤਾਂ ਬਹੁਤ ਬੁਰਾ ਹਾਲ ਹੈ, ਪੈਸਾ ਸਾਡੇ ਕੋਲ ਹੈ ਨਹੀਂ, ਤੇਲ ਸਾਡੇ ਕੋਲ ਹੈ ਨਹੀਂ, ਮਨੀਸ਼ਨ ਸਾਡੇ ਕੋਲ ਹੈ ਨਹੀਂ, ਲੜਨ ਦੀ ਹਿੰਮਤ ਸਾਡੇ ਕੋਲ ਹੈ ਨਹੀਂ, ਟੈਂਕਾਂ ਦੇ ਹਿੱਸੇ ਪੁਰਜੇ ਹੈ ਨਹੀਂ, ਸਾਡੇ ਕੋਲ ਕੋਈ ਲੜਨ ਦਾ ਹਿੰਮਤ ਹੈ ਨਹੀਂ। ਇਦੋਂ ਬਾਅਦ ਐਕਚੁਅਲੀ ਜੋ ਹੈ ਉਹਨਾਂ ਨੇ ਰਿਕੁਐਸਟ ਵੀ ਪਾਈ ਹੋਈ ਸੀ ਜੋ ਹੈ ਪੈਸੇ ਲਈ I M F ਨੂੰ, ਅਤੇ ਉਹਦੇ ਲਈ ਵੀ ਖਾਸ ਕਰਕੇ ਜਦ ਸਾਡੀ ਇੰਡੀਆ ਵੀ ਉਹਦੇ ਵਿੱਚ ਮੈਂਬਰ ਸੀ, ਤਾਂ ਉੱਥੇ ਜਿਹੜੀ ਹੈ ਐਕਸੈਪਟੈਂਸ ਇਹਨਾਂ ਦੀ ਕਰ ਲਈ ਗਈ ਇੱਕ ਬਿਲੀਅਨ ਡਾਲਰ ਦੀ। ਔਰ ਇਹ ਸ਼ਾਇਦ ਅੰਦਰੋਂ ਸ਼ਰਤ ਸੀ ਕਿ ਤੁਸੀਂ ਜੋ ਹੈ ਸਮਝੌਤਾ ਕਰੋਗੇ, ਸ਼ਾਂਤੀ ਕਰੋਗੇ, agreement ਕਰੋਗੇ, ਲੜਾਈ ਦੇ ਵਿੱਚ ਪੈਸਾ ਨਹੀਂ ਲਾਓਗੇ। ਇਹਦਾ ਹਾਲੇ ਪ੍ਰੂਫ ਕੋਈ ਨਹੀਂ ਹੈ, ਚੈੱਕ ਇਹਦੀ ਇਨਕੁਆਇਰੀ ਹੋਰ ਬਹੁਤ ਡਿਟੇਲ ਕਰਨ ਦੀ ਜ਼ਰੂਰਤ ਹੈ। ਅਤੇ ਉਸ ਤੋਂ ਬਾਅਦ ਤਿੰਨ ਪਚਵੰਜਾ 'ਤੇ ਸਾਡੇ pakistan ਦੇ ਜੋ ਡੀ ਜੀ ਐਮ ਓ ਹੈ, ਉਹਨੇ ਰਿਕੁਐਸਟ ਕੀਤੀ, ਭਾਈ ਜੋ ਪਹਿਲਾਂ ਗੱਲਬਾਤ ਹੋਈ ਹੈ ਉਦੋਂ ਅੱਗੇ ਡੀ ਜੀ ਐਮ ਓ ਨੂੰ ਕਿਹਾ ਕਿ ਸਮਝੌਤਾ ਕਰੀਏ। ਦੋਨਾਂ ਦੇ ਵਿੱਚ ਪੂਰੀ ਗੱਲਬਾਤ ਹੋਈ ਔਰ ਸਾਰੀ ਜੋ ਹੈ ਆਪਣੇ ਹਾਇਰ ਲੈਵਲ ਤੱਕ ਗੱਲਬਾਤ ਹੋਣ ਤੋਂ ਬਾਅਦ ਸਮਝੌਤੇ ਦਾ ਇੱਕ ਸਮਝੌਤਾ ਹੋ ਗਿਆ, ਅੰਡਰਸਟੈਂਡਿੰਗ ਹੋ ਗਈ, ਜਿਸ ਦੇ ਨਾਲ ਕੋਈ ਲਿਖਤੀ ਸਮਝੌਤਾ ਤਾਂ ਹੋਇਆ ਨਹੀਂ, ਇਸ ਅੰਡਰਸਟੈਂਡਿੰਗ ਹੋ ਗਈ ਅਤੇ ਸਮਝੌਤਾ ਬੰਦ ਰਿਹਾ। ਕੁਝ ਚਿਰ ਤਿੰਨ ਘੰਟੇ ਬੰਦ ਰਿਹਾ ਅੱਠ ਵਜੇ ਤੱਕ। ਉਸ ਤੋਂ ਬਾਅਦ ਫਿਰ ਇਹਨਾਂ ਨੇ ਮਿਸਾਈਲਾਂ ਸ਼ੁਰੂ ਕਰਤੀਆਂ, ਖਾਸ ਕਰਕੇ ਜੰਮੂ ਕਸ਼ਮੀਰ ਦੇ ਵਿੱਚ ਪਠਾਨਕੋਟ ਤੱਕ ਜੋ ਹੈ ਮਿਸਾਈਲਾਂ ਦੇ ਲਗਾਤਾਰ ਬਾਰਿਸ਼ ਹੁੰਦੀ ਰਹੀ। ਅਤੇ ਇਹਦਾ ਮਤਲਬ ਉਹ ਆਪਣੀ ਜੋ ਹੈ ਆਦਤ ਤੋਂ ਜੋ ਹੈ ਹਟਿਆ ਨਹੀਂ, ਪਿੱਛੇ ਨਹੀਂ ਹਟਿਆ ਔਰ ਫਿਰ ਉਹੀ ਨੁਕਸਾਨ ਕਰਨ ਦੀ ਉਹਦੀ ਪੂਰੀ ਆਦਤ ਰਹੀ। ਔਰ ਕਿਉਂ ਹੋਈ ਇਹ? ਲੱਗਦਾ ਹੈ ਕਿ ਇਹਨਾਂ ਦੇ ਵਿੱਚ ਆਪਸੀ ਜੋ ਹੈ ਤਣਾਅ ਹੈ ਡਿਫੈਂਸ ਦਾ ਅਤੇ ਸਿਵਲੀਅਨ ਦਾ। ਜੋ ਇਹਨਾਂ ਦਾ ਸਮਝੌਤੇ ਦੀ ਗੱਲ ਛਿੜੀ, ਉਹਦੇ 'ਚ ਜ਼ਿਆਦਾ ਇਨਵੋਲਵਮੈਂਟ ਸ਼ਾਇਦ ਉਹਨੂੰ ਲੱਗੀ ਨਹੀਂ, ਚੀਫ ਆਫ ਆਰਮੀ ਸਟਾਫ ਨੂੰ ਅਤੇ ਡਿਫੈਂਸ ਨੂੰ। ਡਿਫੈਂਸ ਦਾ ਤਾਂ ਖੈਰ ਡੀ ਜੀ ਐਮ ਓ ਹੈ ਹੀ ਸੀ, ਚੀਫ ਆਫ ਆਰਮੀ ਸਟਾਫ ਨੂੰ ਨਹੀਂ ਲੱਗੀ ਇਹਦੇ ਵਿੱਚ ਕਿ ਮੇਰੀ ਹੇਠੀ ਹੋ ਰਹੀ ਹੈ, ਉਸ ਨੂੰ ਇਹ ਜਬ ਲੱਗਿਆ ਅਤੇ ਉਹਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਸ਼ਾਰਾ ਦੇ ਦਿੱਤਾ, ਭਾਈ ਤੁਸੀਂ ਹਾਲੇ ਚਾਲੂ ਰੱਖੋ। ਅਤੇ ਜਦ ਕਿ ਪੂਰੀ ਸਿਵਲੀਅਨ ਚਾਹੁੰਦੇ ਸੀ ਕਿ ਇਹ ਨਾ ਹੋਵੇ। ਫਿਰ ਜਦ ਬਹੁਤ ਨੁਕਸਾਨ ਹੋਇਆ, ਸ੍ਰੀਨਗਰ ਦੇ ਵਿੱਚ ਵੀ ਹੋਇਆ ਅਤੇ ਪਠਾਨਕੋਟ ਦੂਜੇ ਥਾਂ ਕੋਸ਼ਿਸ਼ ਹੋਈ, ਇਹਨੇ ਫਾਇਰਿੰਗ ਕੀਤੀ ਗਈ, ਤਾਂ ਉਸ ਤੋਂ ਬਾਅਦ ਇੰਡੀਆ ਨੇ ਫਿਰ ਉਹਨਾਂ ਦੇ ਡੀ ਜੀ ਐਮ ਓ ਨੂੰ ਪੁੱਛਿਆ ਕਿ ਕੀ ਹੋ ਰਿਹਾ ਭਾਈ, ਤੁਸੀਂ ਕਿਉਂ ਇਹ ਕਰ ਰਹੇ ਹੋ, ਸਮਝੌਤਾ ਨਹੀਂ ਤੁਹਾਡਾ ਕੋਈ ਹੋ ਗਿਆ ਸਮਝ। ਉਹਨੇ ਫਿਰ ਉਹਦੇ ਕਹਿਣ ਦੇ ਉੱਤੇ, ਫਿਰ ਦਬਾਅ ਪਾਉਣ ਦੇ ਉੱਤੇ ਫਿਰ ਜੇ ਸਮਝੌਤਾ ਰਾਤ ਨੂੰ ਇਹ ਹੋਇਆ ਦੁਬਾਰਾ ਔਰ ਇਹ ਜੋ ਫਾਇਰਬੰਦੀ ਹੋਈ। ਲੇਕਿਨ ਇਹਨਾਂ ਉੱਤੇ ਭਰੋਸਾ ਤਾਂ ਕੀਤਾ ਨਹੀਂ ਜਾ ਸਕਦਾ ਕਿ ਕੌਣ ਕਿੱਥੇ ਕੀ ਕਰਦਾ ਹੈ। ਇਸ ਤੋਂ ਲੱਗਦਾ ਹੈ ਕਿ ਇਹਨਾਂ ਦੇ ਅੰਦਰ ਵੀ ਖਾਨਾ ਜੰਗੀ ਇੱਕ ਚੱਲ ਰਹੀ ਹੈ ਕਿਸਮ ਦੇ ਨਾਲ। ਦੇਖੋ ਜਿਵੇਂ ਇਹਨਾਂ ਦੀਆਂ ਪੋਲੀਟੀਕਲ ਪਾਰਟੀਆਂ ਇਕੱਠੀਆਂ ਨਹੀਂ, ਦੇਖੋ ਆਪਣਾ ਭਾਰਤ ਜਿਹੜਾ ਹੈ, ਭਾਰਤ ਦੀਆਂ ਸਾਰੀਆਂ ਪਾਰਟੀਆਂ ਉੱਪਰ ਤੋਂ ਲੈ ਕੇ ਥੱਲੇ ਤੱਕ ਸਾਰੇ ਧਰਮ, ਸਾਰੇ ਇੰਡੀਵਿਜੂਅਲਸ ਇਕੱਠੇ ਨੇ।
ਸਾਰੇ ਕਹਿੰਦੇ ਆ ਕਿ ਇਹਨਾਂ ਨੂੰ ਸਜ਼ਾ ਦਿਓ, ਨਿਹੱਥਿਆਂ ਨੂੰ ਤੁਸੀਂ ਮਾਰਿਆ ਹੈ ਔਰ ਇਹ ਟੈਰਰਿਜ਼ਮ ਖਤਮ ਹੋਣਾ ਚਾਹੀਦਾ ਹੈ। ਸਭ ਦਾ ਇਹੀ ਐਲਾਨ ਸੀ ਔਰ ਸਭ ਦੀ ਇਹੀ ਇੱਛਾ ਸੀ ਕਿ ਟੈਰਰਿਜ਼ਮ ਖਤਮ ਕੀਤਾ ਜਾਏ। ਟੈਰਰਿਜ਼ਮ ਦੇ ਇੱਕੀ ਅੱਡੇ ਸੀ, ਨੌ ਅੱਡੇ ਐਨ ਆਰਡਰ ਦੇ ਉੱਤੇ ਹੀ ਪ੍ਰਾਈਮ ਮਿਨਿਸਟਰ ਨੇ ਇੱਕੋ ਹੀ ਆਰਡਰ ਦਿੱਤਾ ਸੀ, ਟੈਰਰਿਜ਼ਮ ਨੂੰ ਖਤਮ ਕਰੋ, ਤੁਹਾਨੂੰ ਖੁੱਲ੍ਹੀ ਛੁੱਟੀ। ਉਹਨਾਂ ਨੇ ਨੌ ਅੱਡੇ ਉੱਕਾ ਤਬਾਹ ਕਰ ਦਿੱਤੇ। ਔਰ ਹੈਰਾਨੀ ਦੀ ਗੱਲ ਕਿ ਇਹਦੇ ਵਿੱਚ ਹਾਫਿਜ਼ ਸਈਦ ਦਾ ਭਰਾ ਵੀ ਔਰ ਦੂਜੇ ਵੀ ਕਾਫੀ ਲੀਡਰ ਮਾਰੇ ਗਏ ਸੀ। ਉਹਨਾਂ ਲੀਡਰਾਂ ਨੂੰ ਜਦ ਦਬਾਇਆ ਜਾ ਰਿਹਾ ਸੀ, ਦਫਨਾਇਆ ਜਾ ਰਿਹਾ ਸੀ, ਉਹਦੇ ਵਿੱਚ ਫੌਜੀ ਅਫਸਰ ਵੱਡੇ ਵੱਡੇ ਸਾਰੇ ਸ਼ਾਮਲ ਸੀਗੇ। ਇਹਦਾ ਮਤਲਬ ਜੋ ਹੈ ਇਹਨਾਂ ਦੀ ਟੈਰਰਿਜ਼ਮ ਦੇ ਨਾਲ ਮਿਲੀ ਭੁਗਤ ਸੀ। I S I ਲਗਾਤਾਰ ਇਹਨਾਂ ਨੂੰ ਡਾਇਰੈਕਟ ਕਰਦੀ ਸੀ, ਟ੍ਰੇਨ ਕਰਦੀ ਸੀ ਔਰ ਫੌਜੀ ਅੱਗੇ ਪਹੁੰਚਾਉਂਦੇ ਸੀ, ਤਾਂ ਉਹ ਇਹਨਾਂ ਨੂੰ ਆਪਣਾ ਹਿੱਸਾ ਸਮਝਦੇ ਸੀ। ਔਰ ਇੱਕ ਲੜਾਈ ਜਿਹੜੀ ਹੈਗੀ ਹੈ ਉਹਨਾਂ ਨੇ ਚਾਲੂ ਕੀਤੀ ਹੋਈ ਭਾਰਤ ਦੇ ਅਗੇਂਸਟ ਸੀ, ਜੋ ਇੱਕ ਫੌਜ ਦੀ ਲੜਾਈ ਸੀ, ਜੋ ਇੱਕ ਦੇਸ਼ ਦੀ ਦੂਜੇ ਅਗੇਂਸਟ ਦੇ ਦੇਸ਼ ਦੇ ਅਗੇਂਸਟ ਚਾਲੂ ਸੀ।
ਸਰ, ਜਿਵੇਂ ਤੁਸੀਂ ਕਿਹਾ ਕਿ ਉਹਨਾਂ ਦੇ ਕੋਲ ਕੋਈ ਵੀ ਚੀਜ਼ ਨਹੀਂ ਸੀ, ਪਾਕਿਸਤਾਨੀਆਂ ਦੇ ਕੋਲ ਟੈਂਕਰ ਨਹੀਂ ਸੀ, ਲੜਨ ਦੇ ਲਈ ਕੁਛ ਨਹੀਂ ਸੀ, ਹੈ ਨਾ? ਜਿਵੇਂ ਤੁਸੀਂ ਕਿਹਾ ਕਿ ਉਧਾਰ ਲੈ ਕੇ ਤਾਂ ਉਹਨਾਂ ਨੇ ਡਰੋਨ ਆ ਜਿਹੜੇ ਕਿ ਉਹ ਛੱਡੇ ਨੇ, ਤੇ ਫਿਰ ਉਹਨਾਂ ਦੇ ਦੁਆਰਾ ਜਿਹੜੀ ਸੀਜ਼ਫਾਇਰ ਹੁੰਦੀ ਹੈ ਉਸ ਤੋਂ ਬਾਅਦ ਦੇ ਵਿੱਚ ਕਿਉਂ ਦੁਬਾਰਾ ਜਿਹੜਾ ਅਟੈਕ ਆ ਉਹ ਕੀਤਾ ਜਾਂਦਾ?
ਨਹੀਂ, ਉਹੀ ਮੈਂ ਤੁਹਾਨੂੰ ਦੱਸ ਰਿਹਾ ਨਾ, ਇਹ ਜਿਹੜਾ ਚੀਫ ਆਫ ਆਰਮੀ ਸਟਾਫ ਹੈ, ਲੱਗਦਾ ਕਿ ਉਹਨੇ ਹੇਠੀ ਸਮਝੀ ਹੋਣੀ ਹੈ ਕਿ ਮੇਰੇ ਤੋਂ ਬਿਨਾਂ ਪੁੱਛੇ ਜਾਂ ਮੇਰੀ ਪੂਰੀ ਡਿਟੇਲ ਦੇ ਨਾਲ ਨਹੀਂ ਕੀਤਾ ਇਹ। ਅਤੇ ਉਹਨੇ ਆਪਣੇ ਜੋ ਫੌਜ ਤਾਂ ਉਹਦੇ ਅੰਦਰ ਵੀ ਹੈ, ਡਾਇਰੈਕਟ ਉਹਨੇ ਕਹਿ ਤਾ ਭਾਈ ਚਾਲੂ ਰੱਖੋ ਤੁਸੀਂ, ਬੰਦ ਨਾ ਕਰੋ, ਮੈਂ ਆਪ ਤੁਹਾਨੂੰ ਦੇਖਾਂਗਾ। ਲੱਗਦਾ ਜੋ ਅੰਦਰੋਂ ਗੱਲ ਨਿਕਲ ਕੇ ਆਉਂਦੀ ਹੈ, ਪਰ ਲੇਕਿਨ ਉਹਦਾ ਕਨਫਰਮੇਸ਼ਨ ਹਾਲੇ ਬਾਕੀ ਹੈ ਕੁਝ ਚਿਰ ਬਾਅਦ ਵੀ। ਔਰ ਫਿਰ ਵੀ ਬਾਅਦ ਦੇ ਵਿੱਚ ਇਉਂ ਲੱਗਦਾ ਹੈ ਕਿ ਇਹਨਾਂ ਦੇ ਵਿੱਚ ਆਪਸ ਵਿੱਚ ਹੀ ਖਿੱਚਾਤਾਣੀ ਚੱਲ ਰਹੀ ਹੈ, ਸਿਵਲ ਦੇ ਵਿੱਚ ਵੀ ਅਤੇ ਆਰਮੀ ਦੇ ਵਿੱਚ ਵੀ। ਔਰ ਸਿਵਲ ਚਾਹੁੰਦੀ ਹੈ ਕਿ ਜਨਰਲ ਨੂੰ ਹਟਾ ਦਿੱਤਾ ਜਾਵੇ। ਨਵਾਜ਼ ਸ਼ਰੀਫ ਜੋ ਹੈ ਉੱਥੋਂ ਇੰਗਲੈਂਡ ਤੋਂ ਆਇਆ, ਉਹ ਕਹਿੰਦਾ ਵੀ ਦੂਜਾ ਸ਼ਰੀਫ ਜੋ ਹੁਣ ਇਸ ਵੇਲੇ ਪ੍ਰਾਈਮ ਮਿਨਿਸਟਰ ਹੈ, ਵੀ ਨਹੀਂ ਸਾਂਭ ਹੁੰਦਾ ਦੱਸ ਦੇ, ਮੈਂ ਟੇਕ ਓਵਰ ਕਰ ਲੈਂਦਾ, ਇਹ ਜਨਰਲ ਨੂੰ ਹਟਾਓ, ਇਹਨੇ ਤਾਂ ਨੇਸਤਾ ਨਬੂਦ ਕੀਤਾ ਗਿਆ ਪੰਜਾਬ ਨੂੰ, ਸਾਰਾ ਸਾਰਾ ਇੰਡੀਆ ਨੂੰ, ਸੌਰੀ pakistan ਨੂੰ ਬੁਰਾ ਹਾਲ ਕੀਤਾ ਹੋਇਆ। ਔਰ ਜਿਸ ਤਰ੍ਹਾਂ ਇਹ ਅੰਨਾ ਧੁੰਦ ਬਿਨਾਂ ਸੋਚੇ ਸਮਝੇ ਮਿਸਾਈਲ ਦੂਜੀਆਂ ਮਿਸਾਈਲਾਂ ਅਤੇ ਡਰੋਨ ਫਾਇਰ ਕਰ ਰਿਹਾ ਹੈ ਔਰ ਸਾਰਾ ਨਸ਼ਟ ਹੋ ਰਹੀਆਂ ਨੇ, ਅਤੇ ਸਾਡਾ ਆਪਣੇ ਆਪ ਜੋ ਸਾਡੇ ਛੇ ਅੱਡੇ ਉੱਕਾ ਤਬਾਹ ਹੋ ਗਏ ਨੇ। ਖਾਸ ਕਰਕੇ ਇਹਨਾਂ ਦਾ ਆਪਣਾ ਜੋ ਹੈ ਰਾਵਲਪਿੰਡੀ ਦੇ ਕੋਲ, ਇਸਲਾਮਾਬਾਦ ਕੋਲੇ ਹੈ, ਉਹ ਉਹ ਸਭ ਤੋਂ ਵੱਡਾ ਅੱਡਾ ਹੈ, ਉਹ ਖਤਮ ਹੋ ਗਿਆ ਹੈ। ਲਾਹੌਰ ਦਾ ਖਤਮ ਹੋ ਗਿਆ ਹੈ। ਲਾਹੌਰ ਜਿੱਥੇ ਇਹਨਾਂ ਦਾ ਸਾਰਾ ਜੋ ਹੈ ਏਡੀ ਗਨ ਦਾ ਏਡੀ ਇਕਵਿਪਮੈਂਟ ਰੋਕਣ ਸੀ, ਹਵਾਈ ਜਹਾਜ਼ ਨੂੰ ਪ੍ਰੋਟੈਕਸ਼ਨ ਦੇਣ ਦਾ ਸੀ ਸਾਰਾ ਸਿਸਟਮ, ਉਹ ਬੰਦ ਹੋ ਗਿਆ ਹੈ, ਉਹ ਖਤਮ ਕੀਤਾ ਗਿਆ ਹੈ। ਉੱਥੇ ਅਵਾਕ ਸੀਗਾ, ਉਹ ਵੀ ਖਤਮ ਕੀਤਾ ਗਿਆ ਹੈ। ਤੋ ਇਸ ਤਰ੍ਹਾਂ ਜੋ ਹੈ ਚਾ ਚਾਰ ਅੱਡੇ ਹੋਰ ਸੀਗੇ ਅਤੇ ਉਹਨਾਂ ਸਾਰਿਆਂ ਨੂੰ ਤਬਾਹ ਕਰ ਦਿੱਤਾ ਸੀ ਇੰਡੀਆ ਨੇ ਬੁਰੀ ਤਰ੍ਹਾਂ। ਲੇਕਿਨ ਇਹਨਾਂ ਦੇ ਕੋਲ ਤਾਂ ਇਹੋ ਜਿਹਾ ਹਥਿਆਰ ਹੈ ਨਹੀਂ ਸੀਗਾ, ਕਿਉਂ ਜਿਹੜੀਆਂ ਆਮ ਤੁਸੀਂ ਸਾਰੇ ਦੇਖਦੇ ਹੋ ਹਰ ਥਾਂ ਫੈਲੀਆਂ ਪਈਆਂ ਨੇ ਦੂਜੀਆਂ ਇਹਨਾਂ ਦੀਆਂ ਨਾਲੇ ਡਰੋਨਾਂ ਅਤੇ ਨਾਲੇ ਮਿਸਾਈਲਾਂ, ਔਰ ਕਿਸੇ ਨੇ ਕਿਤੇ ਕੋਈ ਨੁਕਸਾਨ ਨਹੀਂ ਕੀਤਾ, ਕੁਛ ਨਹੀਂ ਹੋਇਆ। ਇਹਦਾ ਮਤਲਬ ਸਭ ਇਤਨਾ ਜ਼ਿਆਦਾ ਜੋ ਇਹਨਾਂ ਨੇ ਤੁਰਕੀ ਤੋਂ ਲਈਆਂ ਸੀ ਜਾਂ ਕੋਈ ਚੀਨ ਤੋਂ ਲਈਆਂ ਸੀ, ਸਭ ਬੇਫਾਇਦਾ। ਤੋ ਜੇ ਹੁਣ ਹੋਰ ਲੜੇਗਾ ਵੀ ਜਾਂ ਹੋਰ ਸੁੱਟੇਗਾ ਵੀ ਤਾਂ ਸਭ ਬੇਫਾਇਦਾ, ਉਹਦਾ ਕੋਈ ਨੁਕਸਾਨ ਤਾਂ ਫਾਇਦਾ ਤਾਂ ਹੋਣਾ ਨਹੀਂ ਆ।
ਜੀ ਸਰ, ਕੱਲ੍ਹ ਜੋ ਇਹਨਾਂ ਦੇ ਵੱਲੋਂ ਕੀਤਾ ਗਿਆ, ਉਸ ਤੋਂ ਬਾਅਦ 'ਚ ਹਰ ਇੱਕ ਦੇ ਵੱਲੋਂ ਇੱਕੋ ਗੱਲ ਕਹੀ ਜਾ ਰਹੀ ਹੈ ਕਿ ਇਹਨਾਂ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ, ਪਰ ਕੀ ਕਾਰਨ ਹੈ ਕਿ ਇਹਨਾਂ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ?
ਇਹ ਤਾਂ ਹੁਣ ਸਾਫ਼ ਹੀ ਹੈ, ਜਦ ਇੱਕ ਵਾਰੀ ਤਾਂ ਕਹਿ ਦਿੰਦੇ ਆ ਕਿ ਹਾਂ ਅਸੀਂ ਅੰਡਰਸਟੈਂਡਿੰਗ ਹੈ ਸਾਡੀ ਕਿਸੇ ਨਾਲ ਜੋ ਹੈ ਸੀਜ਼ਫਾਇਰ ਹੋਏਗੀ, ਅਤੇ ਸੀਜ਼ਫਾਇਰ ਤੋਂ ਕਰਨ ਤੋਂ ਬਾਅਦ ਵੀ ਦੋ ਤਿੰਨ ਘੰਟੇ ਕਰਨ ਤੋਂ ਬਾਅਦ ਵੀ ਸਭ ਕੁਝ ਜੋ ਜੋ ਹੈ ਬਲੈਕ ਆਊਟ ਅਸੀਂ ਬੰਦ ਕਰਤਾ, ਖਤਮ ਕਰਤਾ, ਸਾਰਾ ਕੁਛ ਹੋਤਾ, ਉਸ ਤੋਂ ਬਾਅਦ ਫਿਰ ਜੋ ਫਾਇਰਿੰਗ ਸ਼ੁਰੂ ਕਰ ਦਿੱਤੀ। ਅਤੇ ਤੁਸੀਂ ਕਿਵੇਂ ਕਰੋਗੇ? ਹੁਣ ਤੁਸੀਂ ਦੋ ਮਿਲ ਮਿਲਾ ਕੇ ਚਲੇ ਜਾਂਦੇ ਹੋ ਘਰੋਂ, ਅਤੇ ਉੱਥੇ ਬਾ ਕੇ ਦੋ ਦੁਸ਼ਮਣ ਨੇ ਆਪਸ ਵਿੱਚ ਲੜਦੇ ਨੇ, ਬਾਅਦ ਵਿੱਚ ਮਿਲ ਜਾਂਦੇ ਨੇ, ਸਮਝੌਤਾ ਹੋ ਜਾਂਦਾ, ਫਿਰ ਜਾ ਕੇ ਬਾਅਦ ਦੇ ਵਿੱਚ ਲੜਾਈ ਸ਼ੁਰੂ ਕਰ ਲਓਗੇ। ਇਹਦਾ ਮਤਲਬ ਤੁਸੀਂ ਤਾਂ ਸ਼ਾਂਤੀ 'ਚ ਰਹਿ ਨਹੀਂ ਸਕਦੇ। ਤਾਂ ਉਹ ਤੁਹਾਡੀ ਇੰਟਰਨਲ ਫਾਈਟ ਹੈ ਨਾ, ਮੈਨੂੰ ਲੱਗਦਾ ਉਹਦੇ ਕਰਕੇ ਹੀ ਜੇ ਜੋ ਹੈ ਹੋਇਆ ਹੈ। ਲੇਕਿਨ ਫਿਰ ਪ੍ਰੈਸ਼ਰ, ਇੰਡੀਆ ਦੇ ਪ੍ਰੈਸ਼ਰ ਪਾਉਣ ਤੋਂ ਕਿ ਅਸੀਂ ਤੁਹਾਨੂੰ ਤਬਾਹ ਕਰ ਦਿਆਂਗੇ ਜੇ ਤੁਸੀਂ ਇਹ ਦੁਬਾਰਾ ਚਾਲੂ ਰੱਖਿਆ ਤਾਂ। ਇੰਡੀਆ ਐਡਾ ਮਾੜਾ ਨਹੀਂ ਹੈ, ਇੰਡੀਆ ਬੜਾ ਤਕੜਾ ਹੈ। ਉਹ ਤੁਹਾਨੂੰ ਪਤਾ ਹੀ ਹੈ ਬੰਗਲਾਦੇਸ਼ ਅਸੀਂ ਕੀ ਕੀਤਾ ਸੀ। ਅਸੀਂ ਤਾਂ ਥੱਲੇ ਇਹ ਸੀ ਦੋ ਦੇਸ਼, ਇਹ ਦੋ ਟੁਕੜੇ ਸੀ ਇਹਦੇ, ਵੈਸਟ pakistan ਅਤੇ ਈਸਟ pakistan. ਈਸਟ pakistan ਤਾਂ ਅਸੀਂ ਕੱਟ ਕੇ ਬੰਗਲਾਦੇਸ਼ ਬਣਾ ਦਿੱਤਾ, ਔਰ ਇਹਨਾਂ ਦੇ ਜਿੰਨੇ ਵੱਡੇ ਵੱਡੇ ਤਕੜੇ ਤਕੜੇ ਅਫਸਰ ਸੀ ਨਾ, ਸਾਰੇ ਤਰਾਨਵੇਂ ਹਜ਼ਾਰ ਜੇਲ੍ਹ 'ਚ ਸੀਗੇ। ਅਤੇ ਇਹ ਉਹਦਾ ਕੀ ਹੈ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੀ ਹੈ, ਹੋਰ ਕੀ ਹੈ ਇਹ? ਅਤੇ ਅਸੀਂ ਵੀ ਉਹ ਵੀ ਕਰ ਸਕਦੇ ਹਾਂ ਜੇ ਅਸੀਂ ਆਈ ਤੇ ਆਈ ਤੇ ਅਸੀਂ ਕੁਛ ਨਹੀਂ ਛ- ਛੱਡਣ ਲੱਗੇ। ਇਹਨੂੰ ਸਮਝ ਲੈਣਾ ਚਾਹੀਦਾ, ਇੰਡੀਆ ਜੋ ਹੈ ਜਬ ਚੱਲੇਗਾ ਤਾਂ ਫਿਰ ਖਤਮ ਕਰਕੇ ਹਟੇਗਾ।
ਜਿਵੇਂ ਤੁਸੀਂ ਗੱਲ ਕੀਤੀ, ਇਹ ਸਾਰਾ ਸਮਝੌਤਾ ਵਾ ਜਿਹੜਾ, ਜੋ ਵੀ ਗੱਲਬਾਤ ਕੱਲ੍ਹ ਹੋਈ ਹੋਗੀ, ਉਹ ਇੰਡੀਆ ਤੇ pakistan ਦੀ ਆਪਸੀ ਗੱਲਬਾਤ ਹੈ, ਤੇ ਇਸ ਦੇ ਵਿੱਚ ਕ੍ਰੈਡਿਟ ਆ ਜਿਹੜਾ ਕਿ ਉਹ trump ਲੈ ਰਹੇ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਕਰਵਾਵਾਂਗਾ, ਤੇ ਅੱਜ ਵੀ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਇਹਨਾਂ ਦਾ ਕਸ਼ਮੀਰ ਦਾ ਮਸਲਾ ਵਾ ਜਿਹੜਾ ਕਿ ਮੈਂ ਸੌਰਟ ਕਰਵਾ ਦਿਆਂਗਾ।
ਉਹ ਸਾਡਾ ਗੁਆਂਢੀ, ਹੁਣ ਸਾਡੇ ਆਪਸ ਵਿੱਚ ਹੋ ਗਏ ਕਿ ਘਰ ਦੇ ਵਿੱਚ ਲੜਾਈ ਝਗੜਾ ਜੋ ਹੈ ਹੋ ਗਿਆ ਅਤੇ ਅਸੀਂ ਆਪਣੇ ਆਪ ਸਮਝੌਤਾ ਕਰਦੇ ਗੁਆਂਢੀ, ਮੈਂ ਹਟਾਤੇ ਜੀ। ਉਹ ਐਵੇਂ ਹੀ ਸ਼ਾਹ ਖਾ ਖਾ ਖਾ, ਦੇਖੋ ਜੀ ਮੈਂ ਇਹਨਾਂ ਨੂੰ ਬੰਦ ਕਰਾਤਾ, ਮੈਨੂੰ ਇਹ ਕਰਨਾ, ਉਹ ਮੈਂ ਕਸ਼ਮੀਰ ਦਾ ਸਮਝੌਤਾ ਵੀ ਕਰਾ ਦਿਆਂਗਾ, ਮੈਂ ਇਹ ਕਰਾ ਦਿਆਂਗੀ। ਸੱਦੀ ਨਾ ਲਾੜੀ, ਸੱਦੀ ਨਾ ਬੁਲਾਈ, ਮੈਂ ਲਾਡੇ ਦੀ ਤਾਈ। ਅਸੀਂ ਸੱਦਿਆ ਤਾਂ ਨਹੀਂ ਗਾ ਇਹਨੂੰ, ਆ ਹੁਣ ਸਮਝੌਤੇ ਕਰਾਉਣ ਲਈ ਸੱਦਿਆ ਨਹੀਂ ਅਸੀਂ, ਕਸ਼ਮੀਰ 'ਚ ਬੁਲਾਉਣ ਨੂੰ ਸੱਦਿਆ ਉਹਨੂੰ। ਜਦ ਅਸੀਂ ਇਹਦੇ ਨਾਲ ਕੋਈ ਐਜਾ ਹੈ ਹੀ ਨਹੀਂ, ਕੋਈ ਰੱਖੇ ਨਹੀਂ, ਤਾਲੁਕਾਤ ਹੀ ਨਹੀਂ ਕੋਈ ਲੈ ਨਾ। ਹੁਣ ਤਾਂ ਜਿਹੜਾ ਦਾ ਵਾਂਸ ਹੈ, ਵਾਈਸ ਪ੍ਰੈਜ਼ੀਡੈਂਟ ਇੰਡੀਆ ਦੇ ਆ ਕੇ ਕਹਿ ਕੇ ਗਿਆ, ਸਾਡਾ ਤਾਂ ਇੰਡੀਆ ਅਤੇ ਭਾਰਤ ਦੇ ਲੜਾਈ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ। ਉਹ ਹੁਣ ਤਾਂ ਕਹਿ ਕੇ ਗਿਆ ਕੱਲ੍ਹ, ਤੇ ਤੂੰ ਤੇ ਕਿੱਥੋਂ ਤੂੰ ਸਮਝੌਤਾ ਕਰਾਉਣ ਵਾਲਾ ਹੋ ਗਿਆ? ਤਾਂ ਉਹਦਾ ਐਵੇਂ ਵਾਂ ਇੱਕ ਇੱਕ ਚੌਧਰ ਲੈਣ ਦਾ ਇੱਛਾ ਹੈ। ਉਹ ਉੱਥੇ ਵੀ ਚੌਧਰ ਲੈਣ ਨੂੰ ਫਿਰਦਾ ਸੀਗਾ ਰਸ਼ੀਆ ਦੇ ਤੇ ਯੂਕਰੇਨ ਦੇ ਵਿੱਚ।
ਜੀ।
ਤਾਂ ਹੁਣ ਕੀ ਕੀਤਾ ਹੈ ਰਸ਼ੀਆ ਤੇ ਯੂਕਰੇਨ ਨੇ? ਉਹਨੇ ਕਿਹਾ ਕਿ ਅਸੀਂ ਆਪਣੇ ਆਪ ਹੀ ਡਾਇਰੈਕਟ ਗੱਲ ਕਰਾਂਗੇ।
ਜੀ, ਡਾਇਰੈਕਟ ਗੱਲਬਾਤ। ਜੀ।
ਤਾਂ ਉਹ ਸਭ ਜੋ ਹੈ ਡਾਇਰੈਕਟ, ਸਾਡੀ ਵੀ ਡਾਇਰੈਕਟ ਗੱਲ ਹੀ ਆ ਹੁਣ।
ਜੀ।
ਕਹਿੰਦੇ ਅਸੀਂ ਆਪਣੇ ਆਪ ਕਰ ਲਾਂਗੇ, ਤੂੰ ਵਿੱਚੋਂ ਕਿਉਂ ਆਉਣਾ? ਇੱਥੇ ਵੀ ਤਾਂ ਡਾਇਰੈਕਟ ਗੱਲ ਹੀ ਹੋਈ ਹੈ।
ਜੀ।
ਨਹੀਂ, ਇੱਥੇ ਕਿਤੇ ਬੈਠਾ ਹੈ ਤੇ ਕਿਸੇ ਸਮਝੌਤੇ ਦੇ ਵਿੱਚ ਕਿਤੇ ਮੀਡੀਏਸ਼ਨ ਕੀਤੀ ਹੈ ਇਹਨੇ ਬੈਠੇ ਤੇ? ਫਿਰ ਕਿੱਥੋਂ ਬਣ ਗਿਆ ਉਹ ਮੀਡੀਏਟਰ?
ਜੀ।
ਤੋਂ ਖਾਮ ਖਾ ਵੈਸੇ ਮਸ਼ਹੂਰੀ ਲੈਣ ਨੂੰ, ਫਫੋਲੀਆਂ ਮਾਰਨ ਨੂੰ, ਗੱਲਾਂ ਸਭ ਥਾਂ ਦੁਨੀਆ ਦੀ ਪ੍ਰਸਿੱਧੀ ਬਣਾਉਣ ਦੀ ਕੋਸ਼ਿਸ਼ ਕਰਨੀ।
ਜੀ। ਜੀ।
ਔਰ ਖਾਸ ਕਰਕੇ ਜੋ ਵੈਸਟਰਨ ਮੀਡੀਆ ਹੈ, ਉਹ ਤਾਂ ਇਹਦੀ ਗੱਲ ਚੱਕ, ਉਹਦੇ ਤੇ ਦੇਖੋ ਨਾ, ਉਹਦੇ ਤੇ ਇਹੀ ਗੱਲਾਂ ਜਿਹੜੀਆਂ ਕਹਿੰਦਾ ਉਹੀ ਆਉਂਦੀਆਂ ਨੇ।
ਜੀ।
ਤਾਂ ਇਹ ਜਿਹੜਾ ਹੈਗਾ ਗਲਤ ਕੰਮ ਹੈ। ਜੋ ਜਿਵੇਂ ਅਫਵਾਹਾਂ ਤੇ ਅਫਵਾਹਾਂ ਨੇ, ਇਹ ਵੀ ਅਫਵਾਹਾਂ ਹੀ ਨੇ ਕਿਸਮ ਦੀਆਂ।
ਸਰ, ਜਿਵੇਂ ਤੁਸੀਂ ਕਿਹਾ ਕਿ ਤਖਤਾ ਪਲਟ ਹੈ ਜਿਹੜਾ pakistan ਦੇ ਵਿੱਚ ਹੋ ਸਕਦਾ ਹੈ, ਤੇ ਉਹਦੇ ਨਾਲ ਇੰਡੀਆ ਤੇ ਕੋਈ ਅਸਰ ਪੈ ਸਕਦਾ ਹੈ ਜੰਗ ਨੂੰ ਲੈ ਕੇ?
ਹਾਂ, ਇੰਡੀਆ ਤੇ ਪੋਜ਼ੀਟਿਵ ਅਸਰ ਹੋਏਗਾ।
ਜੀ।
ਬੰਦੇ ਮੈਨੂੰ ਲੱਗਦਾ ਚੰਗੇ ਆਉਣਗੇ ਸ਼ਾਇਦ, ਜੇ ਨਵਾਜ਼ ਸ਼ਰੀਫ ਪਾਵਰ 'ਚ ਆ ਜਾਂਦਾ ਹੈ ਔਰ ਜੇ chief of army staff change ਹੋ ਜਾਂਦਾ ਹੈ, ਜੋ ਇਹ ਕੱਟੜ ਹੈ ਮੁਸਲਮਾਨ, ਉਹ ਪੜ੍ਹਿਆ ਹੀ ਦੂਜਾ ਮਸਜਿਦਾਂ 'ਚ ਹੀ ਹੈ ਸਾਰਾ, ਮੁੱਢ ਤੋਂ ਤਾਂ ਸਾਰਾ ਨਾਲੇਜ ਉਹੀ ਹੈ।
ਜੀ। ਜੀ। ਜੀ।
ਉਹਨੇ ਸਾਰੀ ਆਰਮੀ ਜੋ ਹੈ ਕੱਟੜ ਬਣਾ ਛੱਡੀ ਹੈ।
ਜੀ।
ਉਹ ਫਿਰ ਇੱਕ ਕਲੀਨ ਵਾਤਾਵਰਨ ਜੋ ਹੈ, ਉਹਦੇ ਨਾਲ ਗੱਲ ਕਰਕੇ ਅੱਗੇ ਨੂੰ ਵਧਣ ਦਾ ਸਾਨੂੰ ਇੱਕ ਰਾਹ ਦਿਸ ਜਾਂਦਾ।
ਜੀ।
ਇਹ ਫਾਇਦਾ ਹੋਏਗਾ ਸਾਨੂੰ ਅਤੇ ਖਾਸ ਕਰਕੇ ਜਿਹੜੀਆਂ ਦਿੱਕਤਾਂ ਨੇ, ਇਹ ਨਹੀਂ ਆਉਣਗੀਆਂ।
ਜੀ। ਧੰਨਵਾਦ। ਸੋ ਰਿਟਾਇਰਡ ਕਰਨਲ ਟੀ ਐਸ ਗਰੇਵਾਲ ਜੀ ਦੇ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਦਾ ਕਹਿਣਾ ਸੀਗਾ ਕਿ ਜਿਹੜੇ ਅ, ਸਮਝੌਤਾ ਵਾ ਉਹ pakistan ਤੇ ਅ, ਭਾਰਤ ਦੇ ਵਿੱਚ ਆਪਸੀ ਸਮਝੌਤਾ ਸੀਗਾ ਤੇ trump ਦਾ ਵਿੱਚ ਕੋਈ ਇਸ ਦੇ ਵਿੱਚ ਲੈਣਾ ਦੇਣਾ ਨਹੀਂ ਸੀ। ਤੇ ਉਸ ਦੇ ਨਾਲ ਹੀ ਇਹਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਜੇਕਰ pakistan ਦੇ ਵਿੱਚ ਤਖਤਾ ਪਲਟ ਹੁੰਦਾ ਹੈ ਤਾਂ ਉਸ ਦੇ ਨਾਲ ਇੰਡੀਆ ਦੇ ਉੱਤੇ ਬੜਾ ਪੋਜ਼ੀਟਿਵ ਇਫੈਕਟ ਹੈ ਜਿਹੜਾ ਕਿ ਇਸ ਚੀਜ਼ ਦਾ ਪਏਗਾ।